ਆਪਣੇ ਮੀਡੀਆ ਵਾਲੇ ਸਾਥੀ ਆਏ ਹੋਏ ਨੇ।
ਰੋਲਿੰਗ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਜਦੋਂ ਸੌਣ ਮਹੀਨਾ ਚੜ੍ਹਦਾ ਤਾਂ ਤੁਸੀਂ ਦੇਖਦੇ ਹੋ ਕਿ ਪਿੰਡਾਂ ਦੇ ਵਿੱਚ ਬੀਬੀਆਂ, ਮਾਵਾਂ, ਭੈਣਾਂ ਇਕੱਠੀਆਂ ਹੋ ਕੇ ਬੋਲੀਆਂ ਪਾਉਂਦੀਆਂ ਨੇ। ਇਹ ਬੋਲੀਆਂ ਸੌਣ ਮਹੀਨੇ ਦੇ ਵਿੱਚ ਪੈਂਦੀਆਂ ਨੇ, ਪਰ ਅੱਜ ਇੱਕ ਖਾਸ ਪ੍ਰੋਗਰਾਮ ਇਹੋ ਜਿਹਾ ਜਿਹੜਾ ਦੇਖ ਕੇ ਤੁਸੀਂ ਥੋੜਾ ਹੈਰਾਨ ਹੋਵੋਗੇ ਤੇ ਥੋੜਾ ਵੱਖਰਾ ਵੀ ਆ, ਕਿਉਂਕਿ ਇੱਥੇ ਇੱਕ ਜਾਗੋ ਵੀ ਕੱਢੀ ਜਾ ਰਹੀ ਹੈ ਤੇ ਉਸ ਜਾਗੋ ਦੇ ਵਿੱਚ ਕੁਝ ਬੋਲੀਆਂ ਵੀ ਪੈ ਰਹੀਆਂ ਨੇ, ਉਹ ਕੁਝ ਹਟ ਕੇ ਆ। ਇਸ ਦੇ ਵਿੱਚ ਖੁਸ਼ੀ ਵੀ ਆ, ਗਮੀ ਵੀ ਆ, ਕੁਝ ਇਹੋ ਜਿਹੇ ਮਸਲੇ ਵੀ ਉਠਾਏ ਜਾ ਰਹੇ ਆ ਜਿਹੜੇ ਤੁਹਾਡੇ ਲਈ, ਸਾਡੇ ਲਈ ਸੋਚਣ ਦੇ ਵਿਸ਼ੇ ਖੜੇ ਕਰਦੇ ਨੇ ਕਿ ਆਹ ਵੀ ਵਿਸ਼ੇ ਆ ਜਿਹੜੇ ਇਹ ਹਲੇ ਅਧੂਰੇ ਪਏ ਨੇ। ਜਿਵੇਂ ਆਪਾਂ ਦੇਖਦੇ ਹਾਂ ਅਕਸਰ ਹੀ ਗੀਤਾਂ ਗਾਣਿਆਂ ਦੇ ਵਿੱਚ ਕਿਸਾਨਾਂ ਦੀ ਗੱਲ ਹੁੰਦੀ ਹੈ, ਕਿਹਾ ਜਾਂਦਾ ਕਿ ਜੱਟ ਬੜ੍ਹਕਾਂ ਮਾਰਦਾ, ਜੱਟ ਕਚਹਿਰੀਆਂ 'ਚ ਮੇਲੇ ਲਾਉਂਦਾ। ਪਰ ਅੱਜ ਇੱਕ ਮਜ਼ਦੂਰਾਂ ਦੀ ਜਾਗੋ ਤੇ ਉਹ ਜਾਗੋ ਰਾਹੀਂ ਸੁਨੇਹਾ ਕੀ ਲੈ ਕੇ ਜਾ ਰਹੇ ਨੇ ਪੰਜਾਬ ਦੇ ਵਿੱਚ, ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ZPSC ਦੇ ਆਗੂ ਮਕੇਸ ਮਲੌਦ ਤੇ ਬਿੱਕਰ ਹਕੂਆ ਨੇ, ਗੱਲਬਾਤ ਕਰਦੇ ਆਪਾਂ। ਬਾਈ ਬਿੱਕਰ, ਜਿਵੇਂ ਆਮ ਦੇਖਦੇ ਆ ਕੁਝ ਰਵਾਇਤੀ ਪ੍ਰੋਗਰਾਮ ਜਿਹੜੇ ਹੁੰਦੇ ਆ ਹਨਾ, ਜਾਗੋ ਕੱਢਦੇ ਆ ਜਾਂ ਹੋਰ ਕੋਈ ਪ੍ਰੋਗਰਾਮ ਹੁੰਦੇ ਆ, ਉਹਦੇ ਵਿੱਚ ਕੁਝ ਉਹੋ ਜਿਹੀਆਂ ਬੋਲੀਆਂ ਪਾਈਆਂ ਜਾਂਦੀਆਂ ਵੀ ਜਿਵੇਂ ਜੋ ਚੱਲ ਰਹੀਆਂ, ਪਰ ਇਹ ਹਟ ਕੇ ਆ ਜਿਹੜਾ ਪ੍ਰੋਗਰਾਮ, ਇਹਦੇ ਵਿੱਚ ਕਿਹੋ ਜਿਹੀਆਂ ਬੋਲੀਆਂ, ਕਿਹੋ ਜਿਹੇ ਮੰਗਾਂ ਮਸਲੇ ਤੁਸੀਂ ਉਠਾ ਰਹੇ ਹੋ?
ਇਹ ਜਿਹੜੀ ਅੱਜ ਦੀ ਜਾਗੋ ਕੀਤੀ ਜਾ ਰਹੀ ਹੈ, ਇਨਕਲਾਬੀ ਜਾਗੋ, ਇਹ ਪਿੰਡ_ਮੱਲ੍ਹੇਵੱਲ ਦੇ ਵਿੱਚ ਦਲਿਤ ਮੁਕਤੀ ਮਾਰਚ ਅੱਜ ਇੱਥੇ ਪਹੁੰਚਿਆ, ਜਿਹੜਾ ਲਗਾਤਾਰ 300 ਪਿੰਡਾਂ ਦੇ ਵਿੱਚ ਜਾਣਾ ਤੇ ਲਗਾਤਾਰ ਪੜਾਅ ਕਰ ਰਿਹਾ ਤੇ ਉਸ ਦੇ ਤਹਿਤ ਇਹ ਇਨਕਲਾਬੀ ਜਾਗੋ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਮਜ਼ਦੂਰਾਂ ਦੇ ਜਿਹੜੇ ਖਾਸ ਕਰ ਬੇਜ਼ਮੀਨੇ ਮਜ਼ਦੂਰਾਂ ਦੇ, ਦਲਿਤਾਂ ਦੇ ਜਿਹੜੇ ਮਸਲੇ ਨੇ ਉਹ ਉਠਾਏ ਜਾ ਰਹੇ ਨੇ। ਜ਼ਮੀਨ ਨੂੰ ਲੈ ਕੇ ਜਿਹੜੇ ਸਦੀਆਂ ਤੋਂ ਆਪਣੀ ਜ਼ਮੀਨਾਂ ਦੇ ਹੱਕ ਨੂੰ ਲੈ ਕੇ ਵਿਹੂਣੇ ਨੇ ਤੇ ਹੁਣ ਉਹਨਾਂ ਨੂੰ ਇਹ ਇਨਕਲਾਬੀ ਜਾਗੋਆਂ ਰਾਹੀਂ, ਰੈਲੀਆਂ ਰਾਹੀਂ ਜਗਾਇਆ ਜਾ ਰਿਹਾ ਤੇ ਆਪਣੇ ਹੱਕਾਂ ਪ੍ਰਤੀ ਸੁਚੇਤ ਕੀਤਾ ਜਾ ਰਿਹਾ ਕਿ ਆਪਣੇ ਹਿੱਸੇ ਦੀਆਂ ਜ਼ਮੀਨਾਂ ਦੀ, ਆਪਣੇ ਹਿੱਸੇ ਦੇ ਰੁਜ਼ਗਾਰ ਦੀ ਤੇ ਆਪਣੇ ਕਰਜ਼ੇ ਮਾਫੀ ਦੀ ਅਤੇ ਸਦੀਆਂ ਤੋਂ ਜਿਹੜੀ ਸਾਡੇ ਉੱਪਰ ਚੜ੍ਹੀ ਹੋਈ ਜਾਤੀ ਜਲਾਲਤ ਨੂੰ ਕੱਟਣ ਦਾ ਸਮਾਂ ਆ ਗਿਆ ਤੇ ਉਸ ਨੂੰ ਕੱਟਣ ਦੇ ਲਈ ਹੀ ਇਹ ਇਨਕਲਾਬੀ ਸੱਭਿਆਚਾਰ ਵਜੋਂ ਵੱਖ-ਵੱਖ ਬੋਲੀਆਂ ਘੜੀਆਂ ਗਈਆਂ ਨੇ, ਵੱਖ-ਵੱਖ ਗੀਤ ਘੜੇ ਗਏ ਨੇ ਅਤੇ ਸਾਰੀ ਰਾਤ ਜੋ ਇਨਕਲਾਬੀ ਮਾਹੌਲ ਪੈਦਾ ਕਰਕੇ ਲੋਕਾਂ ਦੇ ਅੰਦਰ ਇੱਕ ਸੱਭਿਆਚਾਰਕ ਮਾਹੌਲ ਪੈਦਾ ਕੀਤਾ ਜਾ ਰਿਹਾ। ਜਿਵੇਂ ਆਮ ਹੀ ਇੱਕ ਵਰਤਾਰਾ ਬੋਲਿਆ ਜਾਂਦਾ ਕਿ ਜੱਟੀ 25 ਮੁਰੱਬਿਆਂ ਵਾਲੀ ਥਾਣੇ ਵਿੱਚ ਮਿਲੇ ਕੁਰਸੀ। ਉਹ ਜਦੋਂ ਮੁਰੱਬਿਆਂ ਦੀ ਗੱਲ ਚੱਲਦੀ ਆ ਤਾਂ ਥਾਣੇ ਦੇ ਵਿੱਚ ਕੁਰਸੀ ਮਿਲਣ ਦੀ ਗੱਲ ਕਰਦੇ ਆ, ਤਾਂ ਦਲਿਤਾਂ ਦੇ ਉੱਪਰ ਅਜਿਹੇ ਗੀਤ ਬਣਾਏ ਗਏ ਨੇ ਕਿ ਕਿਹੜੀਆਂ ਤੂੰ ਸਾਗ ਤੋੜਦੀ, ਹੱਥ ਤੇ ਚੁਕੰਦਰ ਨੂੰ ਪਾਈ। ਤਾਂ ਅਜਿਹੇ ਉਹਨਾਂ ਨੂੰ ਕਾਟ ਕਰਨ ਵਾਸਤੇ ਇਹ ਅਜਿਹੇ ਜਿਹੜੇ ਸੱਭਿਆਚਾਰ ਦੀ ਲੋੜ ਆ ਤੇ ਅੱਜ ਦੀ ਇਨਕਲਾਬੀ ਜਾਗੋ ਆ ਜਿਹੜੀ, ਉਹ ਦਲਿਤ ਵਿਹੂਣੇ ਲੋਕਾਂ ਦੀ ਜੂਨ ਸੁਧਾਰਨ ਦੇ ਲਈ ਇੱਕ ਮੀਲ ਪੱਥਰ ਦਾ ਜਿਹੜਾ ਉਹ ਕਦਮ ਆ ਉਹ ਸਾਬਤ ਹੋਇਆ।
ਵੈਸੇ ਕਿਹਾ ਜਾਂਦਾ ਵੀ ਜਿਹੜੇ ਅੱਟਣ ਵਾਲੇ ਹੱਥ ਨੇ, ਇਹਨਾਂ ਦੇ ਹੱਥਾਂ 'ਚ ਦਾਤੀਆਂ ਹੁੰਦੀਆਂ ਨੇ ਜਾਂ ਹੋਰ ਕੰਮ ਵਾਲੇ ਚੀਜ਼ਾਂ ਹੀ ਹੁੰਦੀਆਂ, ਪਰ ਲੱਗਦਾ ਵੀ ਕਲਮ ਵੀ ਚੱਕ ਰਹੇ ਨੇ, ਜਿਵੇਂ ਜੇ ਤੁਸੀਂ ਬੋਲੀਆਂ ਦੀ ਗੱਲ ਕੀਤੀ ਆ, ਉਹ ਆਪ ਹੀ ਜੋੜ ਰਹੇ ਨੇ ਸਾਰੀਆਂ ਜਾਂ ਬਣੀਆਂ ਬਣਾਈਆਂ ਕਿਤੋਂ ਲਿਖਾ ਰਹੇ ਨੇ, ਫੇਰ ਗਾਉਂਦੇ ਨੇ?
ਨਹੀਂ, ਜਿਵੇਂ ਜਿਵੇਂ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਕਾਫਲਾ ਚੱਲਿਆ, ਲਗਾਤਾਰ ਇਹ ਕਾਫਲਾ ਵੱਧ ਰਿਹਾ, ਜਿਹਦੇ 'ਚ ਸੱਭਿਆਚਾਰਕ ਰੰਗ ਵੀ ਜਿਹੜੇ ਲਗਾਤਾਰ ਆਏ ਨੇ। ਬਹੁਤ ਸਾਰੇ ਦੱਬੇ ਕੁਚਲੇ ਗਾਇਕ ਜਿਨ੍ਹਾਂ ਦੀ ਅੱਜ ਤੱਕ ਗੱਲ ਨਹੀਂ ਹੋਈ ਹੈਗੀ, ਸਾਡੀਆਂ ਬੱਚੀਆਂ, ਮਾਵਾਂ, ਭੈਣਾਂ ਲਗਾਤਾਰ ਇਹਦੇ ਉੱਪਰ ਮਿਹਨਤ ਕਰ ਰਹੀਆਂ ਨੇਗੀਆਂ। ਲਗਾਤਾਰ ਉਹ ਇਹਦੇ ਉੱਪਰ ਇਨਕਲਾਬੀ ਜਾਗੋ ਤੇ ਹੋਰ ਲਗਾਤਾਰ ਗੀਤਾਂ ਦਾ ਪ੍ਰਚਾਰ ਕਰ ਰਹੀਆਂ ਨੇ। ਦਿਨ ਭਰ ਰਾਤ ਇਹਦੇ ਤੇ ਕੰਮ ਹੋ ਰਿਹਾ ਤੇ ਸੁਧਾਰ ਹੋ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਪੰਜਾਬ ਦੇ ਸੱਭਿਆਚਾਰ ਦੇ ਵਿੱਚ ਇੱਕ ਨਵਾਂ ਜਿਹੜਾ ਚਿੰਨ੍ਹ ਉਹ ਬਣ ਕੇ।
ਜੀ, ਕਿੰਨੇ ਪਿੰਡਾਂ ਦੇ ਵਿੱਚ ਤੁਸੀਂ ਇਹ ਜਾਗੋ ਕੱਢ ਰਹੇ ਹੋ?
ਲਗਭਗ ਹੁਣ ਤੱਕ 20 ਤੋਂ ਅਸੀਂ 25 ਪਿੰਡਾਂ ਦੇ ਵਿੱਚ ਜਾ ਚੁੱਕੇ ਹਾਂ ਤੇ 10 ਦਿਨ ਹੋਏ ਨੇ ਨਾ, 7 ਦਿਨ ਹੋਏ ਨੇ ਲਗਭਗ ਅਜੇ ਚੱਲੇ ਨੂੰ। ਤੇ ਆਉਣ ਵਾਲੇ ਸਮੇਂ ਦੇ ਵਿੱਚ ਲਗਾਤਾਰ ਸਾਨੂੰ ਪਿੰਡਾਂ ਦੇ ਵਿੱਚੋਂ ਸੁਨੇਹੇ ਮਿਲ ਰਹੇ ਨੇ, ਲਗਾਤਾਰ ਪਿੰਡਾਂ 'ਚ ਬੁਕਿੰਗਾਂ ਹੋ ਰਹੀਆਂ ਨੇ ਕਿ ਸਾਡੇ ਪਿੰਡ ਆਓ, ਸਾਡੇ ਪਿੰਡ ਆਓ। ਲਗਭਗ ਅਸੀਂ ਇੱਕ ਮਹੀਨੇ ਦਾ ਮਾਰਚ ਮਿੱਥਿਆ ਸੀ, ਪਰ ਲੱਗਦਾ ਇਹ ਲਗਭਗ ਇਸ ਤੋਂ ਅੱਗੇ ਵੀ ਜਾਊਗਾ ਤੇ ਲਗਭਗ ਅਸੀਂ 300 ਪਿੰਡਾਂ ਦੇ ਵਿੱਚ ਪੰਜਾਬ ਦੇ ਮਾਲਵੇ ਦੇ ਅੰਦਰ ਇਸ ਲਹਿਰ ਨੂੰ ਲੈ ਕੇ ਜਾ ਰਹੇ ਹਾਂ।
ਜੀ, ਮਕੇਸ਼ ਮਲੌਦ ਜੀ, ਆਪਾਂ ਗੱਲਬਾਤ ਕਰਾਂਗੇ ਮੁਕੇਸ਼ ਮਲੌਦ ਹੁਣਾਂ ਨਾਲ। ਜਿਵੇਂ ਕਹਿੰਦੇ ਹੁੰਦੇ ਨਾ ਵੀ ਕਿਸੇ ਚੀਜ਼ ਦੇ ਆਉਣ ਤੋਂ ਪਹਿਲਾਂ, ਜਿਵੇਂ ਤੂਫਾਨ ਆਉਣ ਦੇ ਪਹਿਲਾਂ ਹਨਾ ਵੀ ਸ਼ਾਂਤੀ ਹੋ ਜਾਂਦੀ ਆ, ਜਿਵੇਂ ਇਸ ਖੁਸ਼ੀ ਦਾ ਇੱਕ ਮਾਹੌਲ ਵੀ ਆ ਮਜ਼ਦੂਰਾਂ ਦੇ ਵਿੱਚ। ਕੀ ਲੱਗਦਾ ਇਸ ਖੁਸ਼ੀ ਤੋਂ ਬਾਅਦ ਕਿਹੋ ਜਿਹੇ ਪ੍ਰੋਗਰਾਮ ਆਉਣਗੇ, ਕਿਹੋ ਜਿਹੇ ਪ੍ਰੋਗਰਾਮਾਂ ਨਾਲ ਮੱਥਾ ਲਾਉਣਾ ਪਊਗਾ, ਜਿਹੜੀਆਂ ਵੱਡੀਆਂ ਚੁਣੌਤੀਆਂ ਨੇ?
ਦੇਖੋ, ਸਾਡੇ ਲੋਕ ਇਦੋਂ ਪਹਿਲਾਂ ਹਰ ਪਾਰਟੀ ਦਾ, ਹਰ ਰੈਲੀ ਦਾ ਸ਼ਿੰਗਾਰ ਬਣਦੇ ਰਹੇ ਨੇ, ਪਰ ਅੱਜ ਇਹਨਾਂ ਨੇ ਆਪਦੇ ਮੁੱਦਿਆਂ ਤੇ, ਆਪਦੇ ਹਿੱਸੇ ਦੀ ਜ਼ਮੀਨ, ਆਪਦੇ ਪੱਕੇ ਘਰਾਂ ਦੇ ਲਈ, ਕਰਜ਼ੇ ਮੁਕਤੀ ਦੇ ਲਈ, ਪੱਕੇ ਰੁਜ਼ਗਾਰ ਦੇ ਲਈ ਤੇ ਸਭ ਤੋਂ ਵੱਡੀ ਗੱਲ ਜਿਹੜਾ ਜਾਤ ਪਾਤ ਦਾ ਜਿਹੜਾ ਫਰਕ ਆ ਹਰ ਥਾਂ ਦੇ ਉੱਤੇ ਹੁੰਦਾ, ਉਹਦਾ ਦਾਬਾ ਤੋੜਨ ਦੇ ਲਈ ਇਸ ਮਾਰਚ ਦੀ ਜਿਹੜਾ ਸ਼ੁਰੂਆਤ ਕੀਤੀ ਆ ਔਰ ਉਹਨਾਂ ਨੇ ਇਹ ਹੱਕ ਜਤਾਉਣ ਦੇ ਲਈ ਨਾਅਰਿਆਂ ਦੇ ਰੂਪ ਦੇ ਵਿੱਚ, ਬੋਲੀਆਂ ਦੇ ਰੂਪ ਦੇ ਵਿੱਚ ਹਰ ਢੰਗ ਨਾਲ ਸਾਡੇ ਲੋਕਾਂ ਤੱਕ ਇਹ ਗੱਲ ਲੈ ਕੇ ਜਾਣ ਦਾ ਜਿਹੜਾ ਤਹੱਈਆ ਕੀਤਾ ਕਿ ਸਾਡੇ ਹਿੱਸੇ ਦੇ ਜਿਹੜੀਆਂ ਜ਼ਮੀਨਾਂ ਨੇ, ਜਿਹੜੇ ਸਾਡੇ ਹੱਕ ਨੇ, ਉਹ ਅਸੀਂ ਲੈ ਕੇ ਰਹਾਂਗੇ ਔਰ ਉਹਨੂੰ ਹਰ ਘਰ ਤੱਕ, ਹਰ ਲੋਕਾਂ ਦੇ ਦਿਮਾਗ ਤੱਕ ਲਿਜਾਣ ਲਈ ਜਿਹੜਾ ਹਰ ਤਰ੍ਹਾਂ ਦਾ ਉਪਰਾਲਾ ਜਿਹੜਾ ਉਹ ਤੈਅ ਕੀਤਾ।
ਕੀ ਲੱਗਦਾ, ਜਿਵੇਂ ਕਹਿੰਦੇ ਨੇ ਮਜ਼ਦੂਰ ਸਦੀਆਂ ਦਾ ਦੱਬਿਆ ਹੋਇਆ, ਵੀ ਜੇ ਉਹਨੂੰ ਗੱਲ ਇੱਕ ਕਾਫੀ ਵਾਰੀ ਕਹਿੰਦੇ ਆ ਤਾਂ ਕਈ ਵਾਰੀ ਫੇਰ ਸਮਝ ਆਉਂਦੀ ਆ, ਇੰਨੇ ਜ਼ਿਆਦਾ ਕਈ ਪਛੜ ਚੁੱਕੇ ਆ, ਐਜੂਕੇਸ਼ਨ ਹੈ ਨਹੀਂ, ਸਿੱਖਿਆ ਹੈ ਨਹੀਂ। ਇਹ ਜਿਹੜਾ ਜਿਵੇਂ ਬੋਲੀਆਂ ਰਾਹੀਂ, ਜਾਗੋਆਂ ਰਾਹੀਂ ਲੱਗਦਾ ਕਿ ਉਹ ਗੱਲ ਛੇਤੀ ਦਿਮਾਗ ਦੇ ਵਿੱਚ ਪੈ ਜੂ ਕਿ ਸਾਡੇ ਹਿੱਸੇ ਦੀ ਜਿਹੜੀ ਪੰਚਾਇਤੀ ਜ਼ਮੀਨ ਆ ਉਹ ਅਸੀਂ ਲੈਣੀ ਆ?
ਬਿਲਕੁਲ, ਇਹ ਉਹ ਲੋਕ ਨੇ ਜਿਹੜੇ ਪਹਿਲਾਂ ਪੰਚਾਇਤੀ ਜ਼ਮੀਨ ਲਈ ਲੜੇ ਨੇ। ਜਿੱਦੇ ਮੱਲ੍ਹੇਵਾਲ ਦੇ ਵਿੱਚ ਆਪਣੇ ਹਿੱਸੇ ਦੀ ਜ਼ਮੀਨ ਦੀ ਗੱਲ ਤੁਰੀ ਤਾਂ ਥਾਣਿਆਂ ਰਾਹੀਂ ਚੌਧਰੀਆਂ ਨੇ ਦਬਕੇ ਮਾਰ ਕੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਆ, ਪਰ ਇਹ ਉਹ ਲੋਕ ਨੇ ਜਿਹੜੇ ਪਹਿਲਾਂ ਵੀ ਲੜੇ ਨੇ, ਕੁਰਬਾਨੀਆਂ ਕੀਤੀਆਂ ਨੇ ਤੇ ਆਪਦੇ ਹਿੱਸੇ ਦੀ ਜਿਹੜੀ ਜ਼ਮੀਨ ਆ, ਆਪਦੇ ਹੱਕ ਨੇ, ਉਹਦੀ ਖਾਤਰ ਖੜੇ ਨੇ, ਅੜੇ ਨੇ। ਤੇ ਇੱਕ ਵਾਰ ਫੇਰ ਇਹ ਦੁਬਾਰਾ ਜਿਹੜਾ ਆਪਦੇ ਹਿੱਸੇ ਦੀਆਂ ਜ਼ਮੀਨਾਂ ਵਾਸਤੇ ਇਹਨਾਂ ਨੇ ਇਹਦੀ ਸ਼ੁਰੂਆਤ ਕੀਤੀ ਆ ਔਰ ਇਹ ਕਾਫਲਾ ਇਹ ਸ਼ੁਰੂਆਤ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਨਵੀਆਂ ਪੈੜਾਂ ਪਾਊਗਾ।
ਕੀ ਮੁਸ਼ਕਲਾਂ ਆਈਆਂ ਇਸ ਕਾਫਲੇ ਲਈ, ਇਸ ਜਿਹੜਾ ਤੁਸੀਂ ਪ੍ਰੋਗਰਾਮ ਲਿਖਿਆ, ਕੋਈ ਇਦਾਂ ਦੀਆਂ ਵੀ ਹੋਈਆਂ ਵੀ ਹਾਂ ਸਮੱਸਿਆ ਦਾ ਸਾਹਮਣਾ ਕਰਨਾ ਪਿਆ?
ਹਾਲਾਤ ਤਾਂ ਇੱਥੋਂ ਤੱਕ ਨੇ ਵੀ ਜੇ ਕਿਸਾਨੀ ਦਾ ਕੋਈ ਪ੍ਰੋਗਰਾਮ ਹੋਵੇ ਤਾਂ ਗੁਰੂ ਘਰ ਦੇ ਵਿੱਚ ਮੀਟਿੰਗਾਂ ਵੀ ਹੁੰਦੀਆਂ ਨੇ, ਅਨਾਉਂਸਮੈਂਟ ਵੀ ਹੁੰਦੀ ਆ। ਪਰ ਜਦੋਂ ਇਹ ਮਜ਼ਦੂਰਾਂ ਦਾ ਮਾਮਲਾ ਸੀ ਤਾਂ ਸਾਫ਼ ਮਨਾ ਕਰ ਦਿੱਤਾ ਗਿਆ ਕਿ ਇਹਦੇ ਲਈ ਗੁਰੂ ਘਰ ਦੇ ਵਿੱਚ ਕੋਈ ਜਗ੍ਹਾ ਨਹੀਂ।
ਪਰ ਗੁਰੂ ਘਰ ਦੇ ਵਿੱਚ ਤਾਂ ਸਾਰੇ ਹੀ ਆਉਂਦੇ ਜਾਂਦੇ ਆ, ਸਾਰਿਆਂ ਲਈ ਜਗ੍ਹਾ, ਸਾਰਿਆਂ ਨੂੰ ਅਨਾਉਂਸਮੈਂਟ ਜਾਂ ਹੋਰ ਪ੍ਰੋਗਰਾਮ ਹੁੰਦੇ ਨੇ।
ਦੇਖੋ, ਸਾਂਝੀਵਾਲਤਾ ਦਾ ਉਹ ਪ੍ਰਤੀਕ ਜ਼ਰੂਰ ਆ, ਪਰ ਅਸੀਂ ਕਹਿੰਦੇ ਆ ਵੀ ਉਹਦੀ ਡੋਰ ਮਸੰਦਾਂ ਦੇ ਹੱਥ 'ਚ ਆ, ਜਿਹਦੇ ਖਿਲਾਫ ਕਿਸੇ ਸਮੇਂ ਗੁਰੂ ਸਾਹਿਬ ਵੀ ਲੜੇ ਨੇ, ਜਿਹੜੇ ਅਸਲੀ ਸਿੱਖ ਨੇ ਉਹ ਲੜੇ ਨੇ, ਬੰਦਾ ਸਿੰਘ ਬਹਾਦਰ ਲੜਿਆ ਤੇ ਉਹਦੇ ਵਾਰਸ ਅੱਜ ਵੀ ਇਸ ਲੜਾਈ ਨੂੰ ਜਿਹੜਾ ਉਹ ਬਰਕਰਾਰ ਰੱਖ ਰਹੇ ਨੇ। ਔਰ ਇਹ ਸਾਫ਼ ਆ ਕਿ ਉਦੋਂ ਵੀ ਉਹਨਾਂ ਦੇ ਜਿਹੜੀ ਇੱਟ ਨਾਲ ਇੱਟ ਖੜਕਾ ਕੇ ਉਹਨਾਂ ਨੂੰ ਇੱਥੋਂ ਬਾਹਰ ਕੀਤਾ ਸੀ ਤੇ ਹੁਣ ਵੀ ਇਹ ਜਿੱਤ ਦੇ ਨਿਸ਼ਾਨ ਨੇ ਜਿਹੜੇ ਝੁਲਾਵਾਂਗੇ, ਉਹ ਦਿਨ ਦੂਰ ਨਹੀਂ ਹੈ। ਇਹ ਉਹਨਾਂ ਨੂੰ ਭੁਲੇਖਾ ਵੀ ਅਸੀਂ ਡਰਾ ਕੇ, ਧਮਕਾ ਕੇ ਇਸ ਢੰਗ ਨਾਲ ਇਹਨਾਂ ਲੋਕਾਂ ਦੀ ਆਵਾਜ਼ ਬੰਦ ਕਰ ਲਾਂਗੇ। ਇਹ ਸਾਫ਼ ਆ ਵੀ ਚਾਹੇ ਝੋਨੇ ਦਾ ਰੇਟ ਲਵਾਉਣ ਵਾਸਤੇ ਮਜ਼ਦੂਰਾਂ ਨੇ ਆਵਾਜ਼ ਚੱਕੀ ਹੋਵੇ, ਉਦੋਂ ਵੀ ਸਮਾਜਿਕ ਬਾਈਕਾਟ ਦੀਆਂ ਜਿਹੜੀਆਂ ਅਨਾਉਂਸਮੈਂਟਾਂ ਨੇ ਉਹ ਗੁਰੂ ਘਰਾਂ 'ਚ ਹੁੰਦੀਆਂ ਨੇ। ਪਰ ਇਸ ਜਾਗੋ ਦਾ ਰੰਗ ਇਹ ਆ ਕਿ ਇਹਦੇ 'ਚ ਉਹ ਸੈਕਸ਼ਨ ਜਿਹਦੀ ਬਾਬੇ ਨਾਨਕ ਨੇ ਗੱਲ ਕੀਤੀ ਸੀ ਕਿ ਇੱਕ ਮਲਕ ਭਾਗੋ ਦੇ ਵਾਰਸ ਨੇ, ਇੱਕ ਭਾਈ ਲਾਲੋ ਦੇ। ਇਹ ਭਾਈ ਲਾਲੋਆਂ ਦੀ ਜਾਗੋ ਆ ਤੇ ਜਿਹੜੇ ਮਲਕ ਭਾਗੋ ਨੇ ਉਹ ਦੂਜੇ ਪਾਸੇ ਨੇ। ਔਰ ਇਹ ਉਸ ਵਿਚਾਰਧਾਰਾ ਦੇ ਉੱਤੇ ਪਹਿਰਾ ਵੀ ਦਊ ਤੇ ਉਸ ਰਵਾਇਤ ਨੂੰ ਜਿਹੜਾ ਉਹ ਜਾਰੀ ਰੱਖੂ।
ਜੀ, ਜਿਵੇਂ ਕਹਿੰਦੇ ਨਾ ਵੀ ਹੁਣ ਤਾਂ ਸਮਾਜ ਬਦਲ ਗਿਆ, ਹੁਣ ਜਾਤ ਪਾਤ ਵਾਲਾ ਇਸ਼ੂ ਹੈ ਨਹੀਂਗਾ, ਵੀ ਹੁਣ ਇਹ ਖਤਮ ਹੋ ਚੁੱਕੀ ਹੈ। ਕੀ ਲੱਗਦਾ, ਤੁਸੀਂ ਬਹੁਤ ਨੇੜੇ ਤੋਂ ਦੇਖਦੇ ਹੋ, ਕੀ ਖਤਮ ਹੋ ਗਈ ਜਾਂ ਕੁਝ ਉਲਝ ਗਈ ਆ ਹੋਰ, ਜਾਂ ਸੁਧਰਨ ਵੱਲ ਨੂੰ ਜਾ ਰਹੀ ਹੈ?
ਅੱਜ ਵੀ ਪਤੰਗ ਲੁੱਟਣ ਗਏ ਖੇਤ ਦੇ ਵਿੱਚ ਇੱਕ ਦਲਿਤ ਜਵਾਕ ਦੀਆਂ ਬਾਹਾਂ ਤੋੜ ਦਿੰਦੇ ਨੇ, ਅਮਰੂਦ ਤੋੜਨ ਪਿੱਛੇ ਮੋਟਰਸਾਈਕਲ ਦੇ ਪਿੱਛੇ ਘੜੀਸ ਲੈਂਦੇ ਨੇ, ਘੜੇ ਚੋਂ ਪਾਣੀ ਪੀਣ ਪਿੱਛੇ ਜਿਹੜਾ ਉਹ ਕਤਲ ਤੱਕ ਹੋ ਜਾਂਦਾ। ਤੇ ਐਵੇਂ ਇਹਨਾਂ ਗੱਲਾਂ ਦਾ ਕੋਈ ਤੁਕ ਨਹੀਂ ਹੈ। ਇਹ ਬਹੁਤ ਵੱਡਾ ਪਾੜਾ ਪਿਆ। ਠੀਕ ਆ, ਜਿਹੜੇ ਉਸ ਸਿੱਖੀ ਦੇ ਰਾਹ ਤੇ ਨੇ, ਅੱਜ ਇਸ ਜਾਗੋ ਦੇ ਵਿੱਚ ਹਰ ਧਰਮ ਦੇ, ਹਰ ਜਾਤ ਦੇ ਲੋਕ ਨੇ ਜਿਹੜੇ ਸ਼ਾਮਲ ਨੇ। ਪਰ ਦੂਜੇ ਪਾਸੇ ਜਿਨ੍ਹਾਂ ਦੀ ਬਾਬੇ ਨਾਨਕ ਨੇ ਉਹ ਮਲਕ ਭਾਗੋਆਂ ਦੀ ਗੱਲ ਕੀਤੀ ਆ, ਇਹ ਉਹਦੀ ਲਾਈਨ ਆ ਜਿਹੜੀ ਉਹ ਖਿੱਚੀ ਜਾ ਰਹੀ ਆ। ਇਸ ਲਾਈਨ ਨੇ ਡੂੰਘਾ ਹੋਣਾ ਤੇ ਮਲਕ ਭਾਗੋਆਂ ਨੂੰ ਮਾਤ ਪੈਣੀ ਆ ਤੇ ਭਾਈ ਲਾਲੋਆਂ ਦਾ ਜਿਹੜਾ ਰਾਜ ਆ ਉਹ ਆਉਣਾ।
ਜਾਣੀ ਤੁਸੀਂ ਕਹਿ ਰਹੇ ਹੋ ਕਿ ਇਹ ਬਾਬੇ ਨਾਨਕ ਦੇ ਵਾਰਸ ਆ ਜਿਨ੍ਹਾਂ ਨੇ ਇਹ ਜਾਗੋ ਕੱਢੀ ਹੈ।
ਬਿਲਕੁਲ, ਕਿਉਂਕਿ ਇਹ ਕਿਰਤ ਦੀ, ਇਹ ਵੰਡ ਕੇ ਛਕਣ ਦੀ ਗੱਲ ਕਰਦੇ ਨੇ। ਔਰ ਦੂਜੇ ਪਾਸੇ ਕੁਝ ਲੋਕ ਨੇ ਜਿਹੜੇ ਕਹਿੰਦੇ ਨੇ ਸਾਰਾ ਕੁਝ ਸਾਡੇ ਕੋਲ ਹੋਵੇ। ਤੇ ਆ ਤੁਸੀਂ ਜਦੋਂ ਜਾਗੋ ਨੂੰ ਕਵਰ ਕਰੋਗੇ ਤਾਂ ਮੈਂ ਚਾਹੁੰਦਾ ਵੀ ਇਹਨਾਂ ਗਲੀਆਂ ਨਾਲੀਆਂ ਨੂੰ ਵੀ ਅਸੀਂ ਕਵਰ ਕਰੀਏ ਵੀ ਜਿੱਥੇ ਮਜ਼ਦੂਰਾਂ ਦੇ ਘਰ ਨੇ ਉਹਨਾਂ ਦੀ ਹਾਲਤ ਕੀ ਆ, ਤੇ ਦੂਜੇ ਪਾਸੇ ਜੇ ਖੇਤ ਦੇ ਵਿੱਚ ਵੀ ਕੋਠੀ ਪਈ ਹੋਵੇ ਤਾਂ ਉਹਦੇ 'ਚ ਵੀ ਇੰਟਰਲੌਕ ਟਾਈਲਾਂ ਦੀ ਜਿਹੜੀ ਕਿਲੋਮੀਟਰ ਦੀ ਸੜਕ ਬਣ ਜਾਂਦੀ ਹੈ। ਇਹ ਫਰਕ ਸਾਡੇ ਪਿੰਡਾਂ 'ਚੋਂ ਹੀ ਨਜ਼ਰ ਆ ਜਾਂਦਾ। ਇਸ ਕਰਕੇ ਇਸ ਫਰਕ ਨੂੰ ਮਿਟਾਉਣ ਦੀ ਲੜਾਈ ਆ ਔਰ ਇਹਨੂੰ ਮਿਟਾ ਕੇ ਰਹਾਂਗੇ।
ਮੈਂ ਕਹਿੰਦਾ ਸਰ, ਬੀਬੀਆਂ ਨਾਲ ਗੱਲ ਕਰ।
ਤੁਸੀਂ ਮੈਂ ਕਹਿੰਦਾ ਜੀ।
ਸਾਥੀਓ, ਜਿਵੇਂ ਪਹਿਲਾਂ ਵੀ ਬੇਨਤੀ ਕੀਤੀ ਆ ਵੀ ਜਿੰਨੇ ਵੀ ਨੌਜਵਾਨ ਵੀਰ ਆ ਉਹ ਜਾਗੋ ਦੇ ਪਿੱਛੇ ਰਹਿਣਗੇ, ਅੱਗੇ ਸਿਰਫ ਬੁੱਢੀਆਂ ਤੇ ਸਾਡੀਆਂ ਮਾਈਆਂ ਹੋਣਗੀਆਂ। ਬਾਰ-ਬਾਰ ਬੇਨਤੀ ਨਾ ਕਰਨੀ ਪਵੇ, ਸਾਰੇ ਪਿੱਛੇ ਆ ਜਾਓ।
ਸਾਰੇ ਟੱਬਰ ਨੂੰ ਬੁਲਾ ਲਾ, ਜਾਗੋ ਕੱਢਣੀ ਆ।
ਸਾਰੇ
ਜੇ ਝਾਤੀਆਂ ਪਾਈਏ ਇਕੱਠੇ, ਮੀਟਿੰਗ ਕਰੀਏ ਬਹਿ ਕੇ, ਲਈਏ ਮਿਲ ਕੇ ਪਲਾਟ ਆਪਾਂ।
ਅੰਦਰ ਨੂੰ ਜਾਣਾ ਜੀ।
ਮਿਲ ਕੇ ਰਹੀਏ ਪਲਾਟ ਆਪਾਂ, ਝੁੱਗੀਆਂ ਵਿੱਚ ਨਾ ਰਹੀਏ, ਜ਼ੈਡਪੀਐਸ ਨਾਲ ਜੁੜ ਕੇ ਜ਼ਮੀਨਾਂ ਵਾਲੇ ਹੋਈਏ, ਜ਼ੈਡਪੀਐਸ ਨਾਲ ਜੁੜ ਕੇ ਜ਼ਮੀਨਾਂ ਵਾਲੇ ਹੋਈਏ, ਜ਼ੈਡਪੀਐਸ ਨਾਲ। ਜਾਗ ਕੀਤੀਆਂ।
ਜਾਗ ਬਈ ਹੁਣ ਜਾਗੋ ਆਈਆ, ਜਾਗੋ ਆਈਆ, ਜਾਗੋ ਆਈਆ।
ਇੱਧਰ ਕਣਕਾਂ, ਉੱਧਰ ਕਣਕਾਂ, ਵਿੱਚ ਕਣਕਾਂ ਦੇ ਛੋਲੇ। ਇੱਧਰ ਕਣਕਾਂ, ਉੱਧਰ ਕਣਕਾਂ, ਵਿੱਚ ਕਣਕਾਂ ਦੇ ਛੋਲੇ। ਨੀ ਦੱਸੋ ਸਾਡੀ ਸੰਘਰਸ਼ ਕਮੇਟੀ ਦੇ ਅੱਜ
ਕੌਣ ਬਣਾ ਕਮੇਟੀ ਦੇ ਕੌਣ?